ਰੋਮਾਂਚਕ ਕਹਾਣੀਆਂ ਲਈ ਸਬਸਕ੍ਰਾਈਬ ਕਰੋ ਮੇਰਾ ਚੈਨਲ Siftu Kids Tales, ਕਹਾਣੀਆਂ ਬੱਚਿਆਂ ਲਈ।
ਪਹਿਲੀ ਰਾਤ ਸਮੁੰਦਰ ਵਿੱਚ ਤੂਫਾਨ ਆਇਆ ਸੀ, ਜਿਸ ਨੇ ਬਹੁਤ ਸਾਰੀਆਂ ਛੋਟੀਆਂ ਮੱਛੀਆਂ ਪਾਣੀ ਵਿੱਚੋਂ ਕੰਢੇ ਤੇ ਕੱਢ ਮਾਰੀਆਂ। ਇੱਕ ਛੋਟਾ ਬੱਚਾ ਸਮੁੰਦਰ ਕਿਨਾਰੇ ਮਸਤੀ ਵਿੱਚ ਘੁੰਮ ਰਿਹਾ ਸੀ। ਮੱਛੀਆਂ ਨੂੰ ਦੇਖ ਕੇ ਬੱਚਾ ਬੋਲਿਆ,
ਓਹੋ, ਕਿੰਨੀਆਂ ਮੱਛੀਆਂ ਰੇਤੇ ਵਿੱਚ ਫਸ ਗਈਆਂ ਨੇ! ਜੇ ਇਹਨਾਂ ਨੂੰ ਪਾਣੀ 'ਚ ਨਾ ਸੁੱਟਿਆ ਗਿਆ ਤਾਂ ਇਹ ਮਰ ਜਾਣਗੀਆਂ।
ਉਹ ਇੱਕ ਮੱਛੀ ਚੁੱਕਦਾ ਹੈ ਤੇ ਸਮੁੰਦਰ ਵੱਲ ਸੁੱਟਦਾ ਹੈ। ਉੱਥੇ ਘੁੰਮ ਰਿਹਾ ਬਜ਼ੁਰਗ ਸਾਰਾ ਕੁਝ ਦੇਖ ਰਿਹਾ ਸੀ। ਉਹ ਮੁੰਡੇ ਨੂੰ ਬੋਲਿਆ,
ਪੁੱਤਰ, ਇੱਥੇ ਤਾਂ ਹਜ਼ਾਰਾਂ ਮੱਛੀਆਂ ਨੇ, ਤੂੰ ਇਕੱਲਾ ਕਿੰਨੀਆਂ ਮੱਛੀਆਂ ਬਚਾਵੇਂਗਾ? ਕੀ ਫ਼ਰਕ ਪਏਗਾ?
ਬੱਚਾ ਹੱਸਦਾ ਹੋਇਆ ਬਜ਼ੁਰਗ ਵੱਲ ਦੇਖਦਾ ਹੈ ਅਤੇ ਹੋਰ ਮੱਛੀ ਪਾਣੀ ਵਿੱਚ ਸੁੱਟ ਦਿੰਦਾ ਹੈ।
ਇਸ ਮੱਛੀ ਨੂੰ ਫਰਕ ਪੈ ਗਿਆ।
ਬਜ਼ੁਰਗ ਹੈਰਾਨੀ ਅਤੇ ਪਿਆਰ ਨਾਲ ਮੁੰਡੇ ਵੱਲ ਦੇਖਦੇ ਹੋਏ ਤਾਂ ਹੈ, ਮੈਂ ਵੀ ਤੇਰੀ ਮਦਦ ਕਰਾਂਗਾ।
ਤੇਰੀ ਗੱਲ ਵਿੱਚ ਦਮ।
ਦੋਵੇਂ ਮਿਲ ਮੱਛੀਆਂ ਪਾਣੀ ਵਿੱਚ ਸੁੱਟਦੇ ਹਨ। ਬੱਚਾ,
ਵੇਖੋ, ਕਿੰਨੀਆਂ ਮੱਛੀਆਂ ਨੂੰ ਫਰਕ ਪੈ ਗਿਆ ਆਪਣੇ ਫੈਸਲੇ ਨਾਲ! ਇਹ ਸਾਰੀਆਂ ਤੈਰ ਰਹੀਆਂ ਨੇ।
ਬਜ਼ੁਰਗ ਸਿੱਖਿਆ ਦੇਣ ਦੇ ਅੰਦਾਜ਼ ਵਿੱਚ।
ਛੋਟੀ ਜਿਹੀ ਨੇਕੀ ਵੀ ਵੱਡਾ ਅਸਰ ਛੱਡ ਸਕਦੀ ਹੈ।
ਕਹਾਣੀ ਸਾਨੂੰ ਸਿੱਖਿਆ ਦਿੰਦੀ ਹੈ ਕਿ ਤੁਹਾਡੀ ਕੀਤੀ ਗਈ ਛੋਟੀ ਜਿਹੀ ਮਦਦ ਕਿਸੇ ਦੀ ਜ਼ਿੰਦਗੀ ਬਦਲ ਸਕਦੀ ਹੈ।